ਮੇਰਾ ਨਾਮ ਅਤੇ ਮੇਰਾ ਕੰਮ ਚਾਰੋਂ ਦਿਸ਼ਾਵਾਂ ਵਿੱਚ ਮਸ਼ਹੂਰ ਹੋ ਰਿਹਾ ਹੈ। ਮੇਰੀ ਜ਼ਿੰਦਗੀ ਵਿੱਚ ਹਰ ਦਿਨ Chamatkar ਹੋ ਰਹੇ ਹਨ। ਮੈਂ ਚਮਤਕਾਰਾਂ ਨੂੰ ਆਕਰਸ਼ਿਤ ਕਰ ਰਿਹਾ ਹਾਂ। ਹੁਣ ਮੈਂ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਰਿਹਾ ਹਾਂ ਅਤੇ ਹਰ ਨਵੇਂ ਦਿਨ ਮੈਨੂੰ ਹੋਰ ਜ਼ਿਆਦਾ ਪ੍ਰੇਮ ਮਿਲ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਪੂਰੀ ਦੁਨੀਆ ਵਿੱਚ ਮੇਰੇ ਕਰੋੜੋਂ ਫੋਲੋਅਰਸ ਨੇ ਅਤੇ ਹਰ ਨਵੇਂ ਦਿਨ ਕਰੋੜੋਂ ਫੋਲੋਅਰਸ ਵੱਧਦੇ ਜਾ ਰਹੇ ਨੇ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਹਰ ਦਿਨ ਮੇਰੇ ਪੈਸੇ ਕਮਾਉਣ ਦੇ ਸਰੋਤ ਵੱਧਦੇ ਜਾ ਰਹੇ ਹਨ। ਮੇਰਾ ਕੰਮ ਪੂਰੀ ਦੁਨੀਆ ਦੇ ਲੋਕਾਂ ਨੂੰ ਪਸੰਦ ਆ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਹਾਂ ਅਤੇ ਮੈਂ ਰੱਬ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਕੋਲ ਹਰ ਦਿਨ ਹੋਰ ਜ਼ਿਆਦਾ ਪੈਸਾ ਆ ਰਿਹਾ ਹੈ। ਮੇਰੇ ਗੁਣ ਲੋਕਾਂ ਨੂੰ ਪਸੰਦ ਆ ਰਹੇ ਹਨ। ਮੇਰਾ ਨਾਮ ਅਤੇ ਮੇਰਾ ਕੰਮ ਚਾਰੋਂ ਦਿਸ਼ਾਵਾਂ ਵਿੱਚ ਮਸ਼ਹੂਰ ਹੋ ਰਿਹਾ ਹੈ। ਮੇਰੀ ਜ਼ਿੰਦਗੀ ਵਿੱਚ ਹਰ ਦਿਨ Chamatkar ਹੋ ਰਹੇ ਹਨ। ਮੈਂ ਚਮਤਕਾਰਾਂ ਨੂੰ ਆਕਰਸ਼ਿਤ ਕਰ ਰਿਹਾ ਹਾਂ। ਹੁਣ ਮੈਂ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਰਿਹਾ ਹਾਂ ਅਤੇ ਹਰ ਨਵੇਂ ਦਿਨ ਮੈਨੂੰ ਹੋਰ ਜ਼ਿਆਦਾ ਪ੍ਰੇਮ ਮਿਲ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਪੂਰੀ ਦੁਨੀਆ ਵਿੱਚ ਮੇਰੇ ਕਰੋੜੋਂ ਫੋਲੋਅਰਸ ਨੇ ਅਤੇ ਹਰ ਨਵੇਂ ਦਿਨ ਕਰੋੜੋਂ ਫੋਲੋਅਰਸ ਵੱਧਦੇ ਜਾ ਰਹੇ ਨੇ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਹਰ ਦਿਨ ਮੇਰੇ ਪੈਸੇ ਕਮਾਉਣ ਦੇ ਸਰੋਤ ਵੱਧਦੇ ਜਾ ਰਹੇ ਹਨ। ਮੇਰਾ ਕੰਮ ਪੂਰੀ ਦੁਨੀਆ ਦੇ ਲੋਕਾਂ ਨੂੰ ਪਸੰਦ ਆ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਹਾਂ ਅਤੇ ਮੈਂ ਰੱਬ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਕੋਲ ਹਰ ਦਿਨ ਹੋਰ ਜ਼ਿਆਦਾ ਪੈਸਾ ਆ ਰਿਹਾ ਹੈ। ਮੇਰੇ ਗੁਣ ਲੋਕਾਂ ਨੂੰ ਪਸੰਦ ਆ ਰਹੇ ਹਨ। ਮੇਰਾ ਨਾਮ ਅਤੇ ਮੇਰਾ ਕੰਮ ਚਾਰੋਂ ਦਿਸ਼ਾਵਾਂ ਵਿੱਚ ਮਸ਼ਹੂਰ ਹੋ ਰਿਹਾ ਹੈ। ਮੇਰੀ ਜ਼ਿੰਦਗੀ ਵਿੱਚ ਹਰ ਦਿਨ Chamatkar ਹੋ ਰਹੇ ਹਨ। ਮੈਂ ਚਮਤਕਾਰਾਂ ਨੂੰ ਆਕਰਸ਼ਿਤ ਕਰ ਰਿਹਾ ਹਾਂ। ਹੁਣ ਮੈਂ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਰਿਹਾ ਹਾਂ ਅਤੇ ਹਰ ਨਵੇਂ ਦਿਨ ਮੈਨੂੰ ਹੋਰ ਜ਼ਿਆਦਾ ਪ੍ਰੇਮ ਮਿਲ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਪੂਰੀ ਦੁਨੀਆ ਵਿੱਚ ਮੇਰੇ ਕਰੋੜੋਂ ਫੋਲੋਅਰਸ ਨੇ ਅਤੇ ਹਰ ਨਵੇਂ ਦਿਨ ਕਰੋੜੋਂ ਫੋਲੋਅਰਸ ਵੱਧਦੇ ਜਾ ਰਹੇ ਨੇ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਹਰ ਦਿਨ ਮੇਰੇ ਪੈਸੇ ਕਮਾਉਣ ਦੇ ਸਰੋਤ ਵੱਧਦੇ ਜਾ ਰਹੇ ਹਨ। ਮੇਰਾ ਕੰਮ ਪੂਰੀ ਦੁਨੀਆ ਦੇ ਲੋਕਾਂ ਨੂੰ ਪਸੰਦ ਆ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਹਾਂ ਅਤੇ ਮੈਂ ਰੱਬ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਕੋਲ ਹਰ ਦਿਨ ਹੋਰ ਜ਼ਿਆਦਾ ਪੈਸਾ ਆ ਰਿਹਾ ਹੈ। ਮੇਰੇ ਗੁਣ ਲੋਕਾਂ ਨੂੰ ਪਸੰਦ ਆ ਰਹੇ ਹਨ।
ਮੇਰਾ ਨਾਮ ਅਤੇ ਮੇਰਾ ਕੰਮ ਚਾਰੋਂ ਦਿਸ਼ਾਵਾਂ ਵਿੱਚ ਮਸ਼ਹੂਰ ਹੋ ਰਿਹਾ ਹੈ। ਮੇਰੀ ਜ਼ਿੰਦਗੀ ਵਿੱਚ ਹਰ ਦਿਨ Chamatkar ਹੋ ਰਹੇ ਹਨ। ਮੈਂ ਚਮਤਕਾਰਾਂ ਨੂੰ ਆਕਰਸ਼ਿਤ ਕਰ ਰਿਹਾ ਹਾਂ। ਹੁਣ ਮੈਂ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਰਿਹਾ ਹਾਂ ਅਤੇ ਹਰ ਨਵੇਂ ਦਿਨ ਮੈਨੂੰ ਹੋਰ ਜ਼ਿਆਦਾ ਪ੍ਰੇਮ ਮਿਲ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਪੂਰੀ ਦੁਨੀਆ ਵਿੱਚ ਮੇਰੇ ਕਰੋੜੋਂ ਫੋਲੋਅਰਸ ਨੇ ਅਤੇ ਹਰ ਨਵੇਂ ਦਿਨ ਕਰੋੜੋਂ ਫੋਲੋਅਰਸ ਵੱਧਦੇ ਜਾ ਰਹੇ ਨੇ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਹਰ ਦਿਨ ਮੇਰੇ ਪੈਸੇ ਕਮਾਉਣ ਦੇ ਸਰੋਤ ਵੱਧਦੇ ਜਾ ਰਹੇ ਹਨ। ਮੇਰਾ ਕੰਮ ਪੂਰੀ ਦੁਨੀਆ ਦੇ ਲੋਕਾਂ ਨੂੰ ਪਸੰਦ ਆ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਹਾਂ ਅਤੇ ਮੈਂ ਰੱਬ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਕੋਲ ਹਰ ਦਿਨ ਹੋਰ ਜ਼ਿਆਦਾ ਪੈਸਾ ਆ ਰਿਹਾ ਹੈ। ਮੇਰੇ ਗੁਣ ਲੋਕਾਂ ਨੂੰ ਪਸੰਦ ਆ ਰਹੇ ਹਨ। ਮੇਰਾ ਨਾਮ ਅਤੇ ਮੇਰਾ ਕੰਮ ਚਾਰੋਂ ਦਿਸ਼ਾਵਾਂ ਵਿੱਚ ਮਸ਼ਹੂਰ ਹੋ ਰਿਹਾ ਹੈ। ਮੇਰੀ ਜ਼ਿੰਦਗੀ ਵਿੱਚ ਹਰ ਦਿਨ Chamatkar ਹੋ ਰਹੇ ਹਨ। ਮੈਂ ਚਮਤਕਾਰਾਂ ਨੂੰ ਆਕਰਸ਼ਿਤ ਕਰ ਰਿਹਾ ਹਾਂ। ਹੁਣ ਮੈਂ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਰਿਹਾ ਹਾਂ ਅਤੇ ਹਰ ਨਵੇਂ ਦਿਨ ਮੈਨੂੰ ਹੋਰ ਜ਼ਿਆਦਾ ਪ੍ਰੇਮ ਮਿਲ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਪੂਰੀ ਦੁਨੀਆ ਵਿੱਚ ਮੇਰੇ ਕਰੋੜੋਂ ਫੋਲੋਅਰਸ ਨੇ ਅਤੇ ਹਰ ਨਵੇਂ ਦਿਨ ਕਰੋੜੋਂ ਫੋਲੋਅਰਸ ਵੱਧਦੇ ਜਾ ਰਹੇ ਨੇ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਹਰ ਦਿਨ ਮੇਰੇ ਪੈਸੇ ਕਮਾਉਣ ਦੇ ਸਰੋਤ ਵੱਧਦੇ ਜਾ ਰਹੇ ਹਨ। ਮੇਰਾ ਕੰਮ ਪੂਰੀ ਦੁਨੀਆ ਦੇ ਲੋਕਾਂ ਨੂੰ ਪਸੰਦ ਆ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਹਾਂ ਅਤੇ ਮੈਂ ਰੱਬ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਕੋਲ ਹਰ ਦਿਨ ਹੋਰ ਜ਼ਿਆਦਾ ਪੈਸਾ ਆ ਰਿਹਾ ਹੈ। ਮੇਰੇ ਗੁਣ ਲੋਕਾਂ ਨੂੰ ਪਸੰਦ ਆ ਰਹੇ ਹਨ। ਮੇਰਾ ਨਾਮ ਅਤੇ ਮੇਰਾ ਕੰਮ ਚਾਰੋਂ ਦਿਸ਼ਾਵਾਂ ਵਿੱਚ ਮਸ਼ਹੂਰ ਹੋ ਰਿਹਾ ਹੈ। ਮੇਰੀ ਜ਼ਿੰਦਗੀ ਵਿੱਚ ਹਰ ਦਿਨ Chamatkar ਹੋ ਰਹੇ ਹਨ। ਮੈਂ ਚਮਤਕਾਰਾਂ ਨੂੰ ਆਕਰਸ਼ਿਤ ਕਰ ਰਿਹਾ ਹਾਂ। ਹੁਣ ਮੈਂ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਰਿਹਾ ਹਾਂ ਅਤੇ ਹਰ ਨਵੇਂ ਦਿਨ ਮੈਨੂੰ ਹੋਰ ਜ਼ਿਆਦਾ ਪ੍ਰੇਮ ਮਿਲ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਪੂਰੀ ਦੁਨੀਆ ਵਿੱਚ ਮੇਰੇ ਕਰੋੜੋਂ ਫੋਲੋਅਰਸ ਨੇ ਅਤੇ ਹਰ ਨਵੇਂ ਦਿਨ ਕਰੋੜੋਂ ਫੋਲੋਅਰਸ ਵੱਧਦੇ ਜਾ ਰਹੇ ਨੇ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਹਰ ਦਿਨ ਮੇਰੇ ਪੈਸੇ ਕਮਾਉਣ ਦੇ ਸਰੋਤ ਵੱਧਦੇ ਜਾ ਰਹੇ ਹਨ। ਮੇਰਾ ਕੰਮ ਪੂਰੀ ਦੁਨੀਆ ਦੇ ਲੋਕਾਂ ਨੂੰ ਪਸੰਦ ਆ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਹਾਂ ਅਤੇ ਮੈਂ ਰੱਬ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਕੋਲ ਹਰ ਦਿਨ ਹੋਰ ਜ਼ਿਆਦਾ ਪੈਸਾ ਆ ਰਿਹਾ ਹੈ। ਮੇਰੇ ਗੁਣ ਲੋਕਾਂ ਨੂੰ ਪਸੰਦ ਆ ਰਹੇ ਹਨ।
ਮੇਰਾ ਨਾਮ ਅਤੇ ਮੇਰਾ ਕੰਮ ਚਾਰੋਂ ਦਿਸ਼ਾਵਾਂ ਵਿੱਚ ਮਸ਼ਹੂਰ ਹੋ ਰਿਹਾ ਹੈ। ਮੇਰੀ ਜ਼ਿੰਦਗੀ ਵਿੱਚ ਹਰ ਦਿਨ Chamatkar ਹੋ ਰਹੇ ਹਨ। ਮੈਂ ਚਮਤਕਾਰਾਂ ਨੂੰ ਆਕਰਸ਼ਿਤ ਕਰ ਰਿਹਾ ਹਾਂ। ਹੁਣ ਮੈਂ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਰਿਹਾ ਹਾਂ ਅਤੇ ਹਰ ਨਵੇਂ ਦਿਨ ਮੈਨੂੰ ਹੋਰ ਜ਼ਿਆਦਾ ਪ੍ਰੇਮ ਮਿਲ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਪੂਰੀ ਦੁਨੀਆ ਵਿੱਚ ਮੇਰੇ ਕਰੋੜੋਂ ਫੋਲੋਅਰਸ ਨੇ ਅਤੇ ਹਰ ਨਵੇਂ ਦਿਨ ਕਰੋੜੋਂ ਫੋਲੋਅਰਸ ਵੱਧਦੇ ਜਾ ਰਹੇ ਨੇ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਹਰ ਦਿਨ ਮੇਰੇ ਪੈਸੇ ਕਮਾਉਣ ਦੇ ਸਰੋਤ ਵੱਧਦੇ ਜਾ ਰਹੇ ਹਨ। ਮੇਰਾ ਕੰਮ ਪੂਰੀ ਦੁਨੀਆ ਦੇ ਲੋਕਾਂ ਨੂੰ ਪਸੰਦ ਆ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਹਾਂ ਅਤੇ ਮੈਂ ਰੱਬ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਕੋਲ ਹਰ ਦਿਨ ਹੋਰ ਜ਼ਿਆਦਾ ਪੈਸਾ ਆ ਰਿਹਾ ਹੈ। ਮੇਰੇ ਗੁਣ ਲੋਕਾਂ ਨੂੰ ਪਸੰਦ ਆ ਰਹੇ ਹਨ। ਮੇਰਾ ਨਾਮ ਅਤੇ ਮੇਰਾ ਕੰਮ ਚਾਰੋਂ ਦਿਸ਼ਾਵਾਂ ਵਿੱਚ ਮਸ਼ਹੂਰ ਹੋ ਰਿਹਾ ਹੈ। ਮੇਰੀ ਜ਼ਿੰਦਗੀ ਵਿੱਚ ਹਰ ਦਿਨ Chamatkar ਹੋ ਰਹੇ ਹਨ। ਮੈਂ ਚਮਤਕਾਰਾਂ ਨੂੰ ਆਕਰਸ਼ਿਤ ਕਰ ਰਿਹਾ ਹਾਂ। ਹੁਣ ਮੈਂ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਰਿਹਾ ਹਾਂ ਅਤੇ ਹਰ ਨਵੇਂ ਦਿਨ ਮੈਨੂੰ ਹੋਰ ਜ਼ਿਆਦਾ ਪ੍ਰੇਮ ਮਿਲ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਪੂਰੀ ਦੁਨੀਆ ਵਿੱਚ ਮੇਰੇ ਕਰੋੜੋਂ ਫੋਲੋਅਰਸ ਨੇ ਅਤੇ ਹਰ ਨਵੇਂ ਦਿਨ ਕਰੋੜੋਂ ਫੋਲੋਅਰਸ ਵੱਧਦੇ ਜਾ ਰਹੇ ਨੇ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਹਰ ਦਿਨ ਮੇਰੇ ਪੈਸੇ ਕਮਾਉਣ ਦੇ ਸਰੋਤ ਵੱਧਦੇ ਜਾ ਰਹੇ ਹਨ। ਮੇਰਾ ਕੰਮ ਪੂਰੀ ਦੁਨੀਆ ਦੇ ਲੋਕਾਂ ਨੂੰ ਪਸੰਦ ਆ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਹਾਂ ਅਤੇ ਮੈਂ ਰੱਬ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਕੋਲ ਹਰ ਦਿਨ ਹੋਰ ਜ਼ਿਆਦਾ ਪੈਸਾ ਆ ਰਿਹਾ ਹੈ। ਮੇਰੇ ਗੁਣ ਲੋਕਾਂ ਨੂੰ ਪਸੰਦ ਆ ਰਹੇ ਹਨ। ਮੇਰਾ ਨਾਮ ਅਤੇ ਮੇਰਾ ਕੰਮ ਚਾਰੋਂ ਦਿਸ਼ਾਵਾਂ ਵਿੱਚ ਮਸ਼ਹੂਰ ਹੋ ਰਿਹਾ ਹੈ। ਮੇਰੀ ਜ਼ਿੰਦਗੀ ਵਿੱਚ ਹਰ ਦਿਨ Chamatkar ਹੋ ਰਹੇ ਹਨ। ਮੈਂ ਚਮਤਕਾਰਾਂ ਨੂੰ ਆਕਰਸ਼ਿਤ ਕਰ ਰਿਹਾ ਹਾਂ। ਹੁਣ ਮੈਂ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਰਿਹਾ ਹਾਂ ਅਤੇ ਹਰ ਨਵੇਂ ਦਿਨ ਮੈਨੂੰ ਹੋਰ ਜ਼ਿਆਦਾ ਪ੍ਰੇਮ ਮਿਲ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਪੂਰੀ ਦੁਨੀਆ ਵਿੱਚ ਮੇਰੇ ਕਰੋੜੋਂ ਫੋਲੋਅਰਸ ਨੇ ਅਤੇ ਹਰ ਨਵੇਂ ਦਿਨ ਕਰੋੜੋਂ ਫੋਲੋਅਰਸ ਵੱਧਦੇ ਜਾ ਰਹੇ ਨੇ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਹਰ ਦਿਨ ਮੇਰੇ ਪੈਸੇ ਕਮਾਉਣ ਦੇ ਸਰੋਤ ਵੱਧਦੇ ਜਾ ਰਹੇ ਹਨ। ਮੇਰਾ ਕੰਮ ਪੂਰੀ ਦੁਨੀਆ ਦੇ ਲੋਕਾਂ ਨੂੰ ਪਸੰਦ ਆ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਹਾਂ ਅਤੇ ਮੈਂ ਰੱਬ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਕੋਲ ਹਰ ਦਿਨ ਹੋਰ ਜ਼ਿਆਦਾ ਪੈਸਾ ਆ ਰਿਹਾ ਹੈ। ਮੇਰੇ ਗੁਣ ਲੋਕਾਂ ਨੂੰ ਪਸੰਦ ਆ ਰਹੇ ਹਨ।
ਮੇਰਾ ਨਾਮ ਅਤੇ ਮੇਰਾ ਕੰਮ ਚਾਰੋਂ ਦਿਸ਼ਾਵਾਂ ਵਿੱਚ ਮਸ਼ਹੂਰ ਹੋ ਰਿਹਾ ਹੈ। ਮੇਰੀ ਜ਼ਿੰਦਗੀ ਵਿੱਚ ਹਰ ਦਿਨ Chamatkar ਹੋ ਰਹੇ ਹਨ। ਮੈਂ ਚਮਤਕਾਰਾਂ ਨੂੰ ਆਕਰਸ਼ਿਤ ਕਰ ਰਿਹਾ ਹਾਂ। ਹੁਣ ਮੈਂ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਰਿਹਾ ਹਾਂ ਅਤੇ ਹਰ ਨਵੇਂ ਦਿਨ ਮੈਨੂੰ ਹੋਰ ਜ਼ਿਆਦਾ ਪ੍ਰੇਮ ਮਿਲ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਪੂਰੀ ਦੁਨੀਆ ਵਿੱਚ ਮੇਰੇ ਕਰੋੜੋਂ ਫੋਲੋਅਰਸ ਨੇ ਤੇ ਹਰ ਨਵੇਂ ਦਿਨ ਕਰੋੜੋਂ ਫੋਲੋਅਰਸ ਵੱਧਦੇ ਜਾ ਰਹੇ ਨੇ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਹਰ ਦਿਨ ਮੇਰੇ ਪੈਸੇ ਕਮਾਉਣ ਦੇ ਸਰੋਤ ਵੱਧਦੇ ਜਾ ਰਹੇ ਹਨ। ਮੇਰਾ ਕੰਮ ਪੂਰੀ ਦੁਨੀਆ ਦੇ ਲੋਕਾਂ ਨੂੰ ਪਸੰਦ ਆ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਹਾਂ ਅਤੇ ਮੈਂ ਰੱਬ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਕੋਲ ਹਰ ਦਿਨ ਹੋਰ ਜ਼ਿਆਦਾ ਪੈਸਾ ਆ ਰਿਹਾ ਹੈ। ਮੇਰੇ ਗੁਣ ਲੋਕਾਂ ਨੂੰ ਪਸੰਦ ਆ ਰਹੇ ਹਨ। ਮੇਰਾ ਨਾਮ ਅਤੇ ਮੇਰਾ ਕੰਮ ਚਾਰੋਂ ਦਿਸ਼ਾਵਾਂ ਵਿੱਚ ਮਸ਼ਹੂਰ ਹੋ ਰਿਹਾ ਹੈ। ਮੇਰੀ ਜ਼ਿੰਦਗੀ ਵਿੱਚ ਹਰ ਦਿਨ Chamatkar ਹੋ ਰਹੇ ਹਨ। ਮੈਂ ਚਮਤਕਾਰਾਂ ਨੂੰ ਆਕਰਸ਼ਿਤ ਕਰ ਰਿਹਾ ਹਾਂ। ਹੁਣ ਮੈਂ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਰਿਹਾ ਹਾਂ ਅਤੇ ਹਰ ਨਵੇਂ ਦਿਨ ਮੈਨੂੰ ਹੋਰ ਜ਼ਿਆਦਾ ਪ੍ਰੇਮ ਮਿਲ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਪੂਰੀ ਦੁਨੀਆ ਵਿੱਚ ਮੇਰੇ ਕਰੋੜੋਂ ਫੋਲੋਅਰਸ ਨੇ ਤੇ ਹਰ ਨਵੇਂ ਦਿਨ ਕਰੋੜੋਂ ਫੋਲੋਅਰਸ ਵੱਧਦੇ ਜਾ ਰਹੇ ਨੇ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਹਰ ਦਿਨ ਮੇਰੇ ਪੈਸੇ ਕਮਾਉਣ ਦੇ ਸਰੋਤ ਵੱਧਦੇ ਜਾ ਰਹੇ ਹਨ। ਮੇਰਾ ਕੰਮ ਪੂਰੀ ਦੁਨੀਆ ਦੇ ਲੋਕਾਂ ਨੂੰ ਪਸੰਦ ਆ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਹਾਂ ਅਤੇ ਮੈਂ ਰੱਬ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਕੋਲ ਹਰ ਦਿਨ ਹੋਰ ਜ਼ਿਆਦਾ ਪੈਸਾ ਆ ਰਿਹਾ ਹੈ। ਮੇਰੇ ਗੁਣ ਲੋਕਾਂ ਨੂੰ ਪਸੰਦ ਆ ਰਹੇ ਹਨ। ਮੇਰਾ ਨਾਮ ਅਤੇ ਮੇਰਾ ਕੰਮ ਚਾਰੋਂ ਦਿਸ਼ਾਵਾਂ ਵਿੱਚ ਮਸ਼ਹੂਰ ਹੋ ਰਿਹਾ ਹੈ। ਮੇਰੀ ਜ਼ਿੰਦਗੀ ਵਿੱਚ ਹਰ ਦਿਨ Chamatkar ਹੋ ਰਹੇ ਹਨ। ਮੈਂ ਚਮਤਕਾਰਾਂ ਨੂੰ ਆਕਰਸ਼ਿਤ ਕਰ ਰਿਹਾ ਹਾਂ। ਹੁਣ ਮੈਂ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਰਿਹਾ ਹਾਂ ਅਤੇ ਹਰ ਨਵੇਂ ਦਿਨ ਮੈਨੂੰ ਹੋਰ ਜ਼ਿਆਦਾ ਪ੍ਰੇਮ ਮਿਲ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਪੂਰੀ ਦੁਨੀਆ ਵਿੱਚ ਮੇਰੇ ਕਰੋੜੋਂ ਫੋਲੋਅਰਸ ਨੇ ਤੇ ਹਰ ਨਵੇਂ ਦਿਨ ਕਰੋੜੋਂ ਫੋਲੋਅਰਸ ਵੱਧਦੇ ਜਾ ਰਹੇ ਨੇ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਹਰ ਦਿਨ ਮੇਰੇ ਪੈਸੇ ਕਮਾਉਣ ਦੇ ਸਰੋਤ ਵੱਧਦੇ ਜਾ ਰਹੇ ਹਨ। ਮੇਰਾ ਕੰਮ ਪੂਰੀ ਦੁਨੀਆ ਦੇ ਲੋਕਾਂ ਨੂੰ ਪਸੰਦ ਆ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਹਾਂ ਅਤੇ ਮੈਂ ਰੱਬ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਕੋਲ ਹਰ ਦਿਨ ਹੋਰ ਜ਼ਿਆਦਾ ਪੈਸਾ ਆ ਰਿਹਾ ਹੈ। ਮੇਰੇ ਗੁਣ ਲੋਕਾਂ ਨੂੰ ਪਸੰਦ ਆ ਰਹੇ ਹਨ।
ਮੇਰਾ ਨਾਮ ਅਤੇ ਮੇਰਾ ਕੰਮ ਚਾਰੋਂ ਦਿਸ਼ਾਵਾਂ ਵਿੱਚ ਮਸ਼ਹੂਰ ਹੋ ਰਿਹਾ ਹੈ। ਮੇਰੀ ਜ਼ਿੰਦਗੀ ਵਿੱਚ ਹਰ ਦਿਨ Chamatkar ਹੋ ਰਹੇ ਹਨ। ਮੈਂ ਚਮਤਕਾਰਾਂ ਨੂੰ ਆਕਰਸ਼ਿਤ ਕਰ ਰਿਹਾ ਹਾਂ। ਹੁਣ ਮੈਂ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਰਿਹਾ ਹਾਂ ਅਤੇ ਹਰ ਨਵੇਂ ਦਿਨ ਮੈਨੂੰ ਹੋਰ ਜ਼ਿਆਦਾ ਪ੍ਰੇਮ ਮਿਲ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਪੂਰੀ ਦੁਨੀਆ ਵਿੱਚ ਮੇਰੇ ਕਰੋੜੋਂ ਫੋਲੋਅਰਸ ਨੇ ਤੇ ਹਰ ਨਵੇਂ ਦਿਨ ਕਰੋੜੋਂ ਫੋਲੋਅਰਸ ਵੱਧਦੇ ਜਾ ਰਹੇ ਨੇ। ਅੱਜ ਮੈਂ ਬੜਾ ਹੀ ਖੁਸ਼ ਅਤੇ ਆਭਾਰੀ ਹਾਂ। ਹਰ ਦਿਨ ਮੇਰੇ ਪੈਸੇ ਕਮਾਉਣ ਦੇ ਸਰੋਤ ਵੱਧਦੇ ਜਾ ਰਹੇ ਹਨ। ਮੇਰਾ ਕੰਮ ਪੂਰੀ ਦੁਨੀਆ ਦੇ ਲੋਕਾਂ ਨੂੰ ਪਸੰਦ ਆ ਰਿਹਾ ਹੈ। ਅੱਜ ਮੈਂ ਬੜਾ ਹੀ ਖੁਸ਼ ਹਾਂ ਅਤੇ ਮੈਂ ਰੱਬ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਕੋਲ ਹਰ ਦਿਨ ਹੋਰ ਜ਼ਿਆਦਾ ਪੈਸਾ ਆ ਰਿਹਾ ਹੈ। ਮੇਰੇ ਗੁਣ ਲੋਕਾਂ ਨੂੰ ਪਸੰਦ ਆ ਰਹੇ ਹਨ।